ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਜੀ ਅੰਬਾਂ ਦੀ, ਕੱਚੇ ਅੰਬਾਂ ਦੀ ਖੱਟੀ ਮਿੱਠੀ ਚਟਨੀ। ਉਹਦੇ ਲਈ ਆਪਾਂ ਇੱਕ ਕਿਲੋ ਅੰਬ ਲੈ ਲਏ ਆ ਅਚਾਰ ਵਾਲੇ। ਹੁਣ ਆਪਾਂ ਇਹਦਾ ਛਿਲਕਾ ਉਤਾਰ ਦਾਂਗੇ। ਛਿਲਕਾ ਚੰਗੀ ਤਰ੍ਹਾਂ ਉਤਾਰ ਦੇਣਾ, ਜੇ ਇਹਦਾ ਛਿਲਕਾ ਨਾਲ ਰਹਿ ਗਿਆ ਫਿਰ ਥੋੜੀ ਜਿਹੀ ਕੜਵੀ ਬਣੂਗੀ ਚਟਨੀ। ਹੁਣ ਜੀ ਆਪਾਂ ਇਹਦਾ ਛਿਲਕਾ ਉਤਾਰ ਦਾਂਗੇ। ਛਿਲਕਾ ਆਪਾਂ ਉਤਾਰ ਲਿਆ। ਹੁਣ ਆਪਾਂ ਇਹਦਾ ਗੁੱਦੇ ਨੂੰ ਉਤਾਰ ਲਾਂਗੇ। ਇਹ ਆਪਾਂ ਬੋਇਲ ਕਰਕੇ ਬਣਾਵਾਂਗੇ। ਇਹ ਚਟਨੀ ਕੱਦੂਕਸ਼ ਕਰਕੇ ਅੰਬਾਂ ਦੀ ਵੀ ਬਣਦੀ ਹੈ, ਪਰ ਆਪਾਂ ਬੋਇਲ ਕਰਕੇ ਬਣਾਵਾਂਗੇ। ਕੱਦੂਕਸ਼ ਕਰਕੇ ਫਿਰ ਕਿਸੇ ਦਿਨ ਬਣਾ ਕੇ ਦਿਖਾਉਂਗੀ। ਅੰਬਾਂ ਨੂੰ ਆਪਾਂ ਅੰਬਾਂ ਦਾ ਗੁੱਦਾ ਉਤਾਰ ਲਿਆ ਵਾ। ਹੁਣ ਆਪਾਂ ਇਹਦੇ ਪੀਸ ਕੱਟ ਲਾਂਗੇ, ਕਿਉਂਕਿ ਆਪਾਂ ਬੋਇਲ ਕਰਨੇ ਇਹਦੇ ਪੀਸਾਂ ਦਾ ਕੋਈ ਨਹੀਂਗਾ, ਵੱਡਾ ਛੋਟਾ ਜਿਸ ਤਰ੍ਹਾਂ ਦਾ ਮਰਜ਼ੀ ਕੱਟ ਸਕਦੇ ਹੋ। ਅੰਬ ਦੇ ਆਪਾਂ ਪੀਸ ਕੱਟ ਲਏ ਆ ਜੀ। ਇਸ ਤਰ੍ਹਾਂ ਪੀਸ ਕੱਟ ਲੈਣੇ ਆ, ਕਿਉਂਕਿ ਪੀਸ ਕੋਈ ਵੱਡੇ ਛੋਟੇ ਦਾ ਕੋਈ ਨਹੀਂ ਫਰਕ ਪੈਣਾਗਾ, ਆਪਾਂ ਇਹਨੂੰ ਬੋਇਲ ਹੀ ਕਰਨਾ ਵਾ। ਇੱਧਰ ਆਪਾਂ ਗੁੜ ਲੈ ਲਿਆ ਜੀ, ਅੱਠ ਸੌ ਗ੍ਰਾਮ ਆਪਾਂ ਗੁੜ ਲਿਆ ਵਾ ਤੇ ਕਿਲੋ ਆਪਣੇ ਅੰਬ ਸੀਗੇ। ਇਹਦਾ ਛਿਲਕਾ ਤੇ ਗਿੜਕ ਉਤਾਰ ਕੇ ਅੱਠ ਸੌ ਗ੍ਰਾਮ ਹੀ ਇਹ ਅੰਬ ਰਹਿ ਗਏ ਆ। ਇਹਦੇ ਵਿੱਚ ਜੇ ਆਪਾਂ ਸ਼ੱਕਰ ਪਾਉਣੀ ਹੋਵੇ ਤਾਂ ਸ਼ੱਕਰ ਦਾ ਮਿੱਠਾ ਥੋੜਾ ਜਿਹਾ ਘੱਟ ਹੁੰਦਾ, ਉਹ ਪੂਰਾ ਇੱਕ ਕਿਲੋ ਹੀ ਪਊਗੀ, ਤੇ ਜੇ ਆਪਾਂ ਚੀਨੀ ਪਾਉਣੀ ਹੋਵੇ ਤਾਂ ਚੀਨੀ ਅੱਠ ਸੌ ਗ੍ਰਾਮ ਪਊਗੀ। ਹੁਣ ਆਪਾਂ ਇਹਨੂੰ ਕੁੱਕਰ ਆਪਾਂ ਰੱਖ ਲਿਆ ਜੀ। ਹੁਣ ਆਪਾਂ ਇਹਦੇ ਵਿੱਚ ਇੱਕ ਕੱਪ ਪਾਣੀ ਦਾ ਪਾਵਾਂਗੇ। ਅੰਬ ਪਾ ਦਾਂਗੇ। ਨਾਲ ਹੀ ਆਪਾਂ ਗੁੜ ਪਾ ਦਾਂਗੇ।
ਹੁਣ ਆਪਾਂ ਇਹਦੇ ਵਿੱਚ ਇੱਕ ਛੋਟਾ ਚਮਚ ਨਮਕ ਦਾ ਐਡ ਕਰਾਂਗੇ, ਅੱਧਾ ਚਮਚ ਹਲਦੀ ਦਾ ਐਡ ਕਰਾਂਗੇ। ਇਹਨੂੰ ਹਿਲਾ ਦਾਂਗੇ ਜੀ। ਹੁਣ ਆਪਾਂ ਜੀ ਪ੍ਰੈਸ਼ਰ ਕੁੱਕਰ ਦਾ ਢੱਕਣ ਲਗਾ ਦਾਂਗੇ। ਚਾਰ ਵਿਸਲ ਆਉਣ ਤੇ ਆਪਾਂ ਇਹਨੂੰ ਬੰਦ ਕਰ ਦਾਂਗੇ। ਉਨੀ ਦੇਰ ਇੱਧਰ ਆਪਾਂ ਆਪਾਂ ਤਵਾ ਰੱਖ ਲਿਆ ਜੀ। ਸਿਮ ਤੇ ਉੱਤੇ ਆਪਾਂ ਗੈਸ ਨੂੰ ਕਰ ਲੈਣਾ। ਇਹਦੇ ਵਿੱਚ ਇੱਕ ਚਮਚਾ ਆਪਾਂ ਅਜਵਾਇਣ ਦਾ ਪਾਉਣਾ, ਇੱਕ ਚਮਚਾ ਆਪਾਂ ਜੀਰੇ ਦਾ ਪਾਉਣਾ, ਇੱਕ ਚਮਚਾ ਆਪਾਂ ਕਲੌਂਜੀ ਦਾ ਪਾਉਣਾ। ਇਹਦੇ ਵਿੱਚ ਸਾਰੇ ਮਸਾਲੇ ਅੰਬ ਦੇ ਅਚਾਰ ਵਾਲੇ ਪੈਣਗੇ। ਮੇਥੀ ਦਾ ਵੀ ਪਾਉਣਾ, ਮੇਥੇ ਮੇਥੀ ਜੋ ਵੀ ਕਹਿੰਦੇ ਇਹਨੂੰ। ਇੱਕ ਚਮਚਾ, ਇੱਕ ਹੀ ਚਮਚਾ ਆਪਾਂ ਇਹਦੇ ਵਿੱਚ ਸੌਂਫ ਦਾ ਪਾਉਣਾ। ਹੁਣ ਆਪਾਂ ਇਹਨਾਂ ਸਾਰੇ ਮਸਾਲਿਆਂ ਨੂੰ ਡਰਾਈ ਰੋਸਟ ਕਰਾਂਗੇ। ਇਹਨਾਂ ਨੂੰ ਜ਼ਿਆਦਾ ਨਹੀਂ ਭੁੰਨਣਾ, ਬਸ ਇਹਨਾਂ ਦਾ ਰੰਗ ਹੀ ਥੋੜਾ ਜਿਹਾ ਬਦਲਣਾ, ਫਿਰ ਆਪਾਂ ਇਹਨਾਂ ਨੂੰ ਪੀਸ ਲਾਂਗੇ। ਇਹਨਾਂ ਦਾ ਥੋੜਾ ਥੋੜਾ ਕਲਰ ਚੇਂਜ ਹੋ ਗਿਆ ਵਾ। ਹੁਣ ਆਪਾਂ ਇਹਨੂੰ ਉਤਾਰ ਲਾਂਗੇ, ਠੰਡਾ ਕਰਕੇ ਬਸ ਇਹਨੂੰ ਪੀਸ ਲਾਂਗੇ, ਗ੍ਰਾਈਂਡ ਕਰ ਲਾਂਗੇ। ਚਾਰ ਵਿਸਲਸ ਆ ਗਈਆਂ ਜੀ। ਹੁਣ ਆਪਾਂ ਖੋਲ ਕੇ ਦੇਖਦੇ ਹਾਂ। ਅੰਬ ਆਪਣੇ ਬਿਲਕੁਲ ਮੈਸ਼ ਹੋ ਗਏ ਆ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਹੋਰ ਘੋਲ ਦਾਂਗੇ। ਹੁਣ ਜੀ ਆਪਾਂ ਇਹਨੂੰ ਇੱਕ ਕੜਾਈ ਦੇ ਵਿੱਚ ਕੱਢ ਲਿਆ ਵਾ। ਹੁਣ ਆਪਾਂ ਇਹਨੂੰ ਇਹਦੇ ਵਿੱਚ ਚੰਗੀ ਤਰ੍ਹਾਂ ਫੇਰ ਰਿੰਨਾਂਗੇ, ਉਦੋਂ ਤੱਕ ਰਿੰਨਾਂਗੇ ਜਦੋਂ ਤੱਕ ਇਹ ਗਾੜੀ ਨਹੀਂ ਹੁੰਦੀ। ਨਾਲ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਹੁਣ ਇਹਦੇ ਵਿੱਚ ਜੀ ਉਬਾਲ ਆ ਗਿਆ ਵਾ। ਇਹਦੇ ਵਿੱਚ ਆਪਾਂ ਇੱਕ ਚਮਚਾ ਕਾਲੇ ਨਮਕ ਦਾ ਐਡ ਕਰਾਂਗੇ, ਕਾਲਾ ਨਮਕ। ਅੱਧਾ ਚਮਚਾ ਲਾਲ ਮਿਰਚ ਪਾਊਡਰ, ਹੁਣ ਆਪਾਂ ਜਿਹੜੇ ਮਸਾਲੇ ਪੀਸੇ ਸੀ ਉਹ ਵਿੱਚ ਪਾਵਾਂਗੇ। ਇਹਦੇ ਵਿੱਚ ਆਪਾਂ ਕਾਲੀ ਮਿਰਚ ਵੀ ਪੀਸੀ ਹੈ। ਇਹ ਸਾਰੇ ਮਸਾਲੇ ਅੰਬ ਦੇ ਅਚਾਰ ਵਾਲੇ ਆ, ਜਿਹੜੇ ਸਾਬਤ ਮਸਾਲੇ ਆਪਾਂ ਅੰਬ ਦੇ ਅਚਾਰ ਦੇ ਵਿੱਚ ਪਾਉਣੇ। ਹੁਣ ਆਪਾਂ ਇਹਨੂੰ ਇਹਦੇ ਵਿੱਚੋਂ ਉਦੋਂ ਤੱਕ ਹਿਲਾਈ ਚੱਲਾਂਗੇ ਜਿੰਨਾ ਚਿਰ ਇਹ ਗਾੜੀ ਨਹੀਂ ਹੁੰਦੀ। ਇਹ ਚਟਨੀ ਨੂੰ ਆਪਾਂ ਇੱਕ ਸਾਲ ਲਈ ਸਟੋਰ ਕਰਕੇ ਰੱਖ ਸਕਦੇ ਹਾਂ ਫਰਿੱਜ ਦੇ ਵਿੱਚ, ਖਰਾਬ ਨਹੀਂ ਹੁੰਦੀ ਇਹ, ਪਰ ਇਹਨੂੰ ਅੱਛੇ ਤਰੀਕੇ ਨਾਲ ਪਕਾਇਆ ਜਾਵੇ। ਚਟਨੀ ਆਪਣੀ ਜੀ ਗਾੜੀ ਹੋ ਗਈ ਆ। ਹੁਣ ਆਪਾਂ ਗੈਸ ਨੂੰ ਬੰਦ ਕਰ ਦਾਂਗੇ ਤੇ ਇਹਨੂੰ ਠੰਡਾ ਕਰਾਂਗੇ। ਇਸ ਚਟਨੀ ਨੂੰ ਆਪਾਂ ਇੱਕ ਸਾਲ ਲਈ ਸਟੋਰ ਕਰਕੇ ਰੱਖ ਸਕਦੇ ਹਾਂ, ਖਰਾਬ ਨਹੀਂ ਹੁੰਦੀ ਫਰਿੱਜ ਦੇ ਵਿੱਚ। ਜੇ ਤੁਸੀਂ ਇਸ ਤਰੀਕੇ ਨਾਲ ਬਣਾਓਗੇ, ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ, ਬਹੁਤ ਈਜ਼ੀ ਬਣ ਜਾਂਦੀ ਹੈ ਇਹ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਤਾਂ ਸਾਡੀ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਐਂਡ ਕਮੈਂਟ ਕਰਿਆ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਧੰਨਵਾਦ ਜੀ।